ਕ੍ਰਿਸਚਨ ਭਾਈਚਾਰੇ ਦੇ ਨਾਲ ਜੁੜੇ ਹੋਏ ਲੋਕ ਨੇ, ਗੁਰੂ ਸਾਹਿਬ ਦੀ ਬਾਣੀ ਨੂੰ ਨਹੀਂ ਮੰਨਦੇ। ਗੁਰੂ ਸਾਹਿਬ ਦੀ ਬਾਣੀ ਨੂੰ ਸ਼ੈਤਾਨ ਦੀ ਬਾਣੀ ਤੱਕ ਕਿਹਾ ਜਾਂਦਾ।
ਜਦੋਂ ਅਸੀਂ ਪਵਿੱਤਰ ਸ਼ਾਸਤਰ ਬਾਈਬਲ ਦਾ ਸਤਿਕਾਰ ਕਰਦੇ ਹਾਂ, ਤਾਂ ਤੁਸੀਂ ਇਹ ਕਦੀ ਵੀ ਸੋਚ ਨਹੀਂ ਸਕਦੇ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਨਹੀਂ ਕਰਦੇ।
ਕ੍ਰਿਸਮਸ ਬੜੇ ਖੁਸ਼ੀਆਂ ਦੇ ਨਾਲ ਮਨਾਉਂਦੇ ਹੋ। ਪੰਜਾਬ ਦੇ ਵਿੱਚ ਫੇਰ ਹੋ ਸਕਦਾ ਹੈ ਕਿ ਵਿਰੋਧ ਜਾਂ ਇਸ ਤਰ੍ਹਾਂ ਦੀਆਂ ਦਲੀਲਾਂ ਦਾ ਸਾਹਮਣਾ ਕਰਨਾ ਪਵੇ। ਡੀਜੇ ਲਗਾਏ ਜਾਂਦੇ ਨੇ, ਫੈਸਟੀਵਲ ਮਨਾਇਆ ਜਾਂਦਾ, ਉਸ ਨੂੰ ਲੈ ਕੇ ਵੀ ਬੜੇ ਵੱਡੇ ਵੱਡੇ ਸ਼ਬਦੀ ਹਮਲੇ ਜਿਹੜੇ ਨੇ ਤੁਹਾਡੇ ਲੋਕਾਂ ਦੇ ਉੱਪਰ ਬੋਲੇ ਜਾਂਦੇ ਨੇ ਜੀ।
ਕ੍ਰਿਸਚੀਅਨਿਟੀ ਜਿਹੜੀ ਹੈ ਸਿਰਫ ਪੰਜਾਬ ਤੱਕ ਸੀਮਿਤ ਨਹੀਂ ਹੈ, ਪੂਰੇ ਵਰਲਡ ਦੇ ਅੰਦਰ ਜਿਹੜਾ ਹੈਗਾ ਪ੍ਰਭੂ ਯੀਸ਼ੂ ਮਸੀਹ ਜੀ ਦਾ ਜਿਹੜਾ ਜਨਮ ਦਿਵਸ ਹੈ ਉਹ ਮਨਾਇਆ ਜਾਂਦਾ। ਤਾਂ ਮੈਂ ਵਿਸ਼ਵਾਸ ਕਰਦਾ ਕਿ ਪੰਜਾਬ ਦੇ ਅੰਦਰ ਸਾਡੀਆਂ ਵੀ ਭਾਵਨਾਵਾਂ ਨੂੰ ਸਮਝਿਆ ਜਾਏਗਾ।
ਮੈਂ ਕਲੀਅਰ ਕਰਨਾ ਚਾਹੁੰਦਾ ਤੁਹਾਡੇ ਤੋਂ, ਕਿਉਂਕਿ ਇੱਕ ਧੜਾ ਇਹ ਕਹਿੰਦਾ ਕਿ ਕ੍ਰਿਸਚਨ ਲੋਕ ਨੇ ਜਿਹੜੇ ਜਾਂ ਕ੍ਰਿਸਚਨ ਭਾਈਚਾਰੇ ਦੇ ਨਾਲ ਜੁੜੇ ਹੋਏ ਲੋਕ ਨੇ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਗੁਰੂ ਸਾਹਿਬ ਦੀ ਬਾਣੀ ਨੂੰ ਨਹੀਂ ਮੰਨਦੇ, ਉਹਨਾਂ ਦਾ ਉਹ ਸਤਿਕਾਰ ਨਹੀਂ ਕਰਦੇ। ਮਾਫ ਕਰਨਾ, ਇਹ ਸ਼ਬਦ ਵਰਤਣੇ ਪੈ ਰਹੇ ਨੇ। ਇਸ ਦੇ ਵਿੱਚ ਸੱਚਾਈ ਕਿੰਨੀ ਕੁ ਤੁਸੀਂ ਕਲੀਅਰ ਕਰ ਸਕਦੇ ਹੋ ਕਿ ਗੁਰੂ ਸਾਹਿਬ ਦੀ ਬਾਣੀ ਨੂੰ ਸ਼ੈਤਾਨ ਦੀ ਬਾਣੀ ਤੱਕ ਕਿਹਾ ਜਾਂਦਾ? ਕੜਾਹ ਪ੍ਰਸ਼ਾਦ ਦੀ ਦੇਗ ਗੁਰੂ ਘਰਾਂ ਦੇ ਵਿੱਚ ਜਿਹੜੀ ਵਰਤਾਈ ਜਾਂਦੀ ਹੈ ਭੋਗ ਲੱਗਣ ਤੋਂ ਬਾਅਦ, ਉਸ ਨੂੰ ਵੀ ਐਕਸੈਪਟ ਨਹੀਂ ਕਰਦੇ। ਇਸ ਤਰ੍ਹਾਂ ਦੇ ਸਵਾਲ ਜਿਹੜੇ ਨੇ ਲਗਾਤਾਰ ਕ੍ਰਿਸਚੀਅਨ ਭਾਈਚਾਰੇ ਦੇ ਉੱਪਰ ਲਗਾਏ ਜਾਂਦੇ ਨੇ। ਇਸ ਦੇ ਪਿੱਛੇ ਦੀ ਮਨਸ਼ਾ ਕੀ ਹੈ ਜੀ? ਇਸ ਦੇ ਪਿੱਛੇ ਦੀ ਸੱਚਾਈ ਕੀ ਹੈ?
ਤੁਹਾਨੂੰ ਪਤਾ ਹੈ ਕਿ ਜਦ ਵੀ ਆਪਾਂ ਇਸ ਤਰ੍ਹਾਂ ਦੀ ਗੱਲ ਕਰਦੇ ਹਾਂ ਜਾਂ ਸਵਾਲ ਪੁੱਛਦੇ ਹਾਂ, ਉਹ ਵੀ ਇੱਕ ਗਲਤ ਹੈ। ਮੈਂ ਦੱਸਦਾ ਕਿਉਂ।
ਸਰ, ਦੇਖੋ, ਸਵਾਲ ਜਦੋਂ ਉੱਠਦੇ ਨੇ ਨਾ।
ਦੇਖੋ, let me clear. ਕੁਝ ਗੱਲਾਂ ਸੋਸ਼ਲ ਮੀਡੀਆ ਤੇ ਨੇ, ਲੇਕਿਨ ਕੁਝ ਐਸੀਆਂ ਗੱਲਾਂ ਜੋ ਸਾਡੇ ਦਿਲ ਦੇ ਵਿੱਚ ਹੈ, ਅਸੀਂ ਕਈ ਵਾਰ ਆਪਣੀ ਦਿਲ ਵਾਲੀ ਗੱਲ ਜਿਹੜੀ ਹੈ ਉਹ ਬਾਹਰ ਕੱਢ ਕੇ ਰੱਖ ਦਿੰਦੇ ਹਾਂ। ਪਰ ਅੱਜ ਤੱਕ ਤੁਹਾਨੂੰ ਕੋਈ ਵੀ ਸੋਸ਼ਲ ਮੀਡੀਆ ਤੇ ਜਾਂ ਫਿਰ ਆਮ ਜ਼ਿੰਦਗੀ ਦੇ ਅੰਦਰ ਕੋਈ ਵੀ pastor ਸਾਹਿਬਾਨ, ਖਾਸ ਕਰਕੇ ਮਸੀਹ ਵੀ ਹੋਵੇ, ਉਹ ਕਦੀ ਵੀ ਗੁਰੂ ਦੀ ਜੀ ਬਾਣੀ ਨੂੰ ਹਲਕੇ 'ਚ ਨਹੀਂ ਲੈ ਸਕਦਾ। ਮੈਂ ਦੱਸਦਾ ਕਿਉਂ।
ਇਸੇ ਕਰਕੇ ਕਲੀਅਰ ਕਰਨ ਦੇ ਲਈ।
ਕਿਉਂਕਿ ਪਵਿੱਤਰ ਸ਼ਾਸਤਰ ਬਾਈਬਲ ਦੇ ਵਿੱਚ ਲਿਖਿਆ ਹੋਇਆ ਕਿ ਇਹ ਜਿਹੜਾ ਪੂਰਾ ਸੰਸਾਰ ਹੈ ਇਹ ਵਚਨ ਦੇ ਦੁਆਰਾ, ਸ਼ਬਦ ਦੇ ਦੁਆਰਾ ਸਿਰਜਿਆ ਗਿਆ। ਯਾਨੀ ਇਸ ਪੂਰੀ ਸ੍ਰਿਸ਼ਟੀ ਦੀ ਜਿਹੜੀ ਰਚਨਾ ਹੈ ਉਹ ਵਚਨ ਦੇ ਨਾਲ ਹੋਈ ਹੈ। ਔਰ ਪਵਿੱਤਰ ਸ਼ਾਸਤਰ ਬਾਈਬਲ ਦੇ ਵਿੱਚ ਲਿਖਿਆ ਕਿ ਉਹੀ ਵਚਨ ਦੇਹਧਾਰੀ ਹੋ ਕੇ ਇਸ ਸੰਸਾਰ ਦੇ ਵਿੱਚ ਆਇਆ, ਜਿਸ ਨੂੰ ਅਸੀਂ 25 ਦਸੰਬਰ ਕ੍ਰਿਸਮਸ ਦੇ ਤੌਰ ਤੇ ਮਨਾਉਂਦੇ ਹਾਂ ਕਿ ਹਾਂ ਪ੍ਰਭੂ ਯੀਸ਼ੂ ਮਸੀਹ ਜੀ ਦੇ ਜਨਮ ਦਿਵਸ ਦਾ ਕੰਮ ਹੈ। ਹੁਣ ਜਿੱਥੇ ਤੱਕ ਵਰਡ ਦੀ ਗੱਲ ਹੈ, ਯਾਨੀ ਵਚਨ ਦੀ ਗੱਲ ਹੈ, ਤੁਸੀਂ ਇਹ ਸੋਚੋ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੈ ਕਿ ਜੋ ਪ੍ਰਭ ਕੋ ਮਿਲ ਹੋਚ ਹੈ ਖੋਜ ਸ਼ਬਦ ਮੇਲੇ। ਯਾਨੀ ਸ਼ਬਦ ਜਿਹੜਾ ਹੈਗਾ, ਵਚਨ ਜਿਹੜਾ ਹੈਗਾ, ਉਹਦੀ ਮਹੱਤਤਾ ਹੈ, ਬਹੁਤ ਜ਼ਿਆਦਾ ਇੰਪੋਰਟੈਂਸ ਹੈ। ਜਦੋਂ ਅਸੀਂ ਪਵਿੱਤਰ ਸ਼ਾਸਤਰ ਬਾਈਬਲ ਦਾ ਸਤਿਕਾਰ ਕਰਦੇ ਹਾਂ, ਤਾਂ ਤੁਸੀਂ ਇਹ ਕਦੀ ਵੀ ਸੋਚ ਨਹੀਂ ਸਕਦੇ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਨਹੀਂ ਕਰਦੇ, ਕਿਉਂਕਿ ਵਰਡ ਆਫ ਗੋਡ ਯਾਨੀ ਪਰਮੇਸ਼ਵਰ ਦਾ ਜਿਹੜਾ ਵਚਨ, ਜਿਹੜਾ ਵਿਅਕਤੀਆਂ ਨੂੰ ਰਾਹ ਦਿਖਾ ਰਿਹਾ, ਪਰਮੇਸ਼ਵਰ ਵੱਲ ਨੂੰ ਲੈ ਕੇ ਜਾ ਰਿਹਾ, ਉਹ ਕਦੀ ਵੀ ਗਲਤ ਨਹੀਂ ਹੋ ਸਕਦਾ, ਕਿਉਂਕਿ ਅਸੀਂ ਇੱਕੋ ਹੀ ਨਾਵ ਦੇ ਵਿੱਚ ਹਾਂ, ਅਸੀਂ ਅਲੱਗ-ਅਲੱਗ ਨਾਵ 'ਚ ਨਹੀਂ। ਮਕਸਦ ਇੱਕੋ ਹੀ ਆ ਕਿ ਅਸੀਂ ਪਰਮੇਸ਼ਵਰ ਦੇ ਕੋਲ ਪਹੁੰਚਣਾ। ਤਾਂ ਪਰਮੇਸ਼ਵਰ ਦੀ ਕਿਰਪਾ ਜਿਸ ਦੇ ਉੱਤੇ ਹੁੰਦੀ ਹੈ, ਉਹ ਪ੍ਰਭੂ ਯੀਸ਼ੂ ਮਸੀਹ ਜੀ ਕੋਲ ਆਉਂਦਾ ਅਤੇ ਪ੍ਰਭੂ ਯੀਸ਼ੂ ਮਸੀਹ ਜੀ ਜਿਹੜੇ ਹੈਗੇ ਆ, ਉਹਨਾਂ ਨੂੰ ਪਿਤਾ ਕੋਲ, ਜੋ ਉਹਨਾਂ ਦੇ ਅਲਫਾ ਅਤੇ ਓਮੇਗਾ ਨੇ, ਉਹਨਾਂ ਕੋਲ ਲੈ ਕੇ ਜਾਂਦੇ ਆ।
25 ਦਸੰਬਰ ਦੀ ਗੱਲ ਕੀਤੀ ਆ, ਕ੍ਰਿਸਚੀਅਨਿਟੀ ਦਾ ਇੱਕ ਬਹੁਤ ਵੱਡਾ ਫੈਸਟੀਵਲ ਜਾਂ ਇੱਕ ਬਹੁਤ ਵੱਡਾ ਦਿਨ ਕ੍ਰਿਸਮਸ ਬੜੇ ਖੁਸ਼ੀਆਂ ਦੇ ਨਾਲ ਮਨਾਉਂਦੇ ਹੋ। ਦੁਬਾਰਾ ਫੇਰ ਆਉਣ ਵਾਲੀ ਆ 25 ਦਸੰਬਰ, ਪੰਜਾਬ ਦੇ ਵਿੱਚ ਫੇਰ ਹੋ ਸਕਦਾ ਹੈ ਕਿ ਵਿਰੋਧ ਜਾਂ ਇਸ ਤਰ੍ਹਾਂ ਦੀਆਂ ਦਲੀਲਾਂ ਦਾ ਸਾਹਮਣਾ ਕਰਨਾ ਪਵੇ। ਡੀਜੇ ਲਗਾਏ ਜਾਂਦੇ ਨੇ, ਫੈਸਟੀਵਲ ਮਨਾਇਆ ਜਾਂਦਾ, ਉਸ ਨੂੰ ਲੈ ਕੇ ਵੀ ਬੜੇ ਵੱਡੇ ਵੱਡੇ ਸ਼ਬਦੀ ਹਮਲੇ ਜਿਹੜੇ ਨੇ ਤੁਹਾਡੇ ਲੋਕਾਂ ਦੇ ਉੱਪਰ ਬੋਲੇ ਜਾਂਦੇ ਨੇ ਜੀ। ਕਿਹਾ ਜਾਂਦਾ ਕਿ ਜੇ ਘਰ ਦੇ ਵਿੱਚ ਬੈਣ, ਗੁਆਂਢੀ ਦੇ ਘਰੇ ਬੈਣ ਪੈਂਦੇ ਹੋਣ ਤਾਂ ਗੁਆਂਢ ਦੇ ਵਿੱਚ ਡੀਜੇ ਵੱਜਦੇ ਚੰਗੇ ਨਹੀਂ ਲੱਗਦੇ। ਸ਼ਹੀਦੀ ਦਿਹਾੜੇ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਦਾ ਜਿਹੜਾ ਉਹ ਵੀ ਦਿਨ ਆਉਣ ਵਾਲੇ ਨੇ, ਉਹ ਵੀ ਦਿਨ ਦੂਰ ਨਹੀਂ।
ਦੇਖੋ, ਜਿਹੜੇ ਸਾਡਾ ਪੰਜਾਬ ਹੈ, ਇਹ ਯੋਧਿਆਂ ਦੀ ਧਰਤੀ ਹੈ, ਮੈਂ ਇਸ ਗੱਲ ਨੂੰ ਮੰਨਦਾ। ਚਾਰ ਸਾਹਿਬਜ਼ਾਦੇ ਜੋ ਸ਼ਹੀਦ ਹੋਏ, ਬਿਲਕੁਲ ਆਪਣੇ ਪਟਿਆਲਾ ਤੋਂ ਹਾਰਡਲੀ 15-20 ਕਿਲੋਮੀਟਰ ਦੂਰ ਹੈ।
ਜੀ
ਸਾਡਾ ਨਮਨ ਹੈ ਉਹਨਾਂ ਨੂੰ, ਅਸੀਂ ਕਦੀ ਵੀ ਉਹਨਾਂ ਦੀ ਸ਼ਹਾਦਤ ਨੂੰ ਨਮਨ ਹੈ। ਅਸੀਂ ਕੋਈ ਵੀ ਵਿਅਕਤੀ ਕਦੀ ਵੀ ਕਿਸੇ ਦਾ ਦਿਲ ਦੁਖਾ ਕੇ ਅੱਗੇ ਨਹੀਂ ਵੱਧ ਸਕਦਾ। ਪਵਿੱਤਰ ਸ਼ਾਸਤਰ ਬਾਈਬਲ 'ਚ ਲਿਖਿਆ ਹੈ ਕਿ ਅਗਰ ਤੈਨੂੰ ਲੱਗੇ ਕਿ ਤੇਰਾ ਭਰਾ ਜਿਹੜਾ ਹੈਗਾ ਤੇਰੇ ਤੋਂ ਨਾਰਾਜ਼ ਹੈ, ਤੇ ਜਦ ਤੱਕ ਤੂੰ ਸੁਲਾਹ ਨਹੀਂ ਕਰ ਲੈਂਦਾ, ਉਦੋਂ ਤੱਕ ਤੂੰ ਮੇਰੀ ਵੇਦੀ 'ਤੇ ਨਹੀਂ ਆ ਸਕਦਾ, ਯਾਨੀ ਤੂੰ ਪ੍ਰਾਰਥਨਾ ਨਹੀਂ ਕਰ ਸਕਦਾ। ਅਗਰ ਪਵਿੱਤਰ ਸ਼ਾਸਤਰ ਬਾਈਬਲ ਦਾ ਇਹ ਸੰਦੇਸ਼ ਸਾਫ਼ ਹੈ, ਤਾਂ ਕਿਸੇ ਦਾ ਦਿਲ ਦੁਖਾ ਕੇ ਜਿਹੜਾ ਹੈ ਅਸਾਂ ਅੱਗੇ ਨਹੀਂ ਵੱਧ ਸਕਦੇ। ਪਹਿਲੀ ਗੱਲ, ਅਸੀਂ ਸਭ ਦਾ ਸਤਿਕਾਰ ਕਰਦੇ ਹਾਂ। ਦੂਸਰੀ ਗੱਲ, ਜਿਹੜਾ ਸਾਡਾ ਪੂਰੇ ਸਾਲ ਦੇ ਅੰਦਰ ਜੋ ਸਭ ਤੋਂ ਇੱਕ ਬੜਾ ਦਿਨ ਜਿਸ ਨੂੰ ਕਿਹਾ ਜਾਂਦਾ ਹੈ, ਉਹ ਪਵਿੱਤਰ ਸ਼ਾਸਤਰ ਬਾਈਬਲ ਦੇ ਅਨੁਸਾਰ ਵੀ ਕ੍ਰਿਸਮਸ ਦਾ ਦਿਨ ਹੈ।
ਜੀ ਜੀ ਬਿਲਕੁਲ।
ਤਾਂ ਅਸੀਂ ਵੀ ਜਿਹੜਾ ਹੈਗਾ ਲੋਕਾਂ ਦੇ ਕੋਲ ਜਾ ਕੇ, ਜਿਵੇਂ ਚਰਚਿਸ ਦੇ ਅੰਦਰ ਜਾਂ ਫਿਰ ਹੋਰ ਕਿਤੇ ਤਾਂ ਅਸੀਂ ਜਾ ਨਹੀਂ ਰਹੇ, ਆਪਣੇ ਚਰਚਿਸ ਦੇ ਅੰਦਰ ਔਰ ਖਾਸ ਕਰਕੇ ਮਸੀਹ ਜਿਹੜੇ ਲੋਕ ਹੈ, ਉਹ ਜਿਹੜੇ ਲੋਕ ਹੈ ਉਸ ਫੈਸਟੀਵਲ ਨੂੰ ਮਨਾਉਂਦੇ ਹੈ। ਤਾਂ ਉਸ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਅਗਰ ਅਸੀਂ ਕਿਸੇ ਦਾ ਦਿਲ ਨਹੀਂ ਦੁਖਾਉਂਦੇ ਤਾਂ ਮੈਨੂੰ ਲੱਗਦਾ ਕਿ ਸਾਡਾ ਵੀ ਕੋਈ ਦਿਲ ਨਹੀਂ ਦੁਖਾਉਂਦਾ, ਕਿਉਂਕਿ ਕ੍ਰਿਸਚੀਅਨਿਟੀ ਜਿਹੜੀ ਹੈ ਸਿਰਫ ਪੰਜਾਬ ਤੱਕ ਸੀਮਿਤ ਨਹੀਂ ਹੈ, ਪੂਰੇ ਵਰਲਡ ਦੇ ਅੰਦਰ ਜਿਹੜਾ ਹੈਗਾ ਪ੍ਰਭੂ ਯੀਸ਼ੂ ਮਸੀਹ ਜੀ ਦਾ ਜਿਹੜਾ ਜਨਮ ਦਿਵਸ ਹੈ ਉਹ ਮਨਾਇਆ ਜਾਂਦਾ। ਤਾਂ ਮੈਂ ਵਿਸ਼ਵਾਸ ਕਰਦਾ ਕਿ ਪੰਜਾਬ ਦੇ ਅੰਦਰ ਸਾਡੀਆਂ ਵੀ ਭਾਵਨਾਵਾਂ ਨੂੰ ਸਮਝਿਆ ਜਾਏਗਾ ਅਤੇ ਸ਼ਾਂਤੀ ਦਾ ਮਾਹੌਲ ਹੋਏਗਾ। ਜਿਹੜਾ
ਮੈਂ ਤੁਹਾਡੀਆਂ ਭਾਵਨਾਵਾਂ ਦੇ ਸਤਿਕਾਰ ਕਰਦਾ, ਤੁਹਾਡੇ ਸ਼ਬਦਾਂ ਦਾ ਸਤਿਕਾਰ ਕਰਦਾ। ਮੈਂ ਪਹਿਲਾਂ ਤੁਹਾਡੇ ਨਾਲ ਜ਼ਿਕਰ ਕਰ ਰਿਹਾ ਸੀ, ਨਿਊਜ਼ੀਲੈਂਡ ਦੇ ਵਿੱਚ ਰਹਿਣ ਦਾ ਮੌਕਾ ਮਿਲਿਆ, ਉੱਥੇ ਸਟੱਡੀ ਕੀਤੀ, ਕਾਫੀ ਕ੍ਰਿਸਚਨ ਭਾਈਚਾਰੇ ਦੇ ਨਾਲ ਲੋਕ ਜੁੜੇ ਹੋਏ ਸੀ ਜਿਹੜੇ ਮੇਰੇ ਬਹੁਤ ਅੱਛੇ ਦੋਸਤ ਸੀ, ਅੱਜ ਵੀ ਉਹਨਾਂ ਦੇ ਨਾਲ ਸੰਪਰਕ ਆ। ਮੈਂ ਚਰਚ ਜਾਣ ਦੀ ਗੱਲ ਕੀਤੀ ਤੁਹਾਡੇ ਨਾਲ, ਉੱਥੇ ਚਰਚ ਦੇ ਵਿੱਚ ਜਾਂਦੇ ਹਾਂ, ਉੱਥੇ ਦੇ ਫਾਦਰ ਨੂੰ ਮਿਲਦੇ ਹਾਂ, ਉੱਥੇ ਤਾਂ ਇਹ ਚੀਜ਼ਾਂ ਨਹੀਂ ਨੇ ਜੀ।
ਨਿਊਜ਼ੀਲੈਂਡ, ਆਸਟ੍ਰੇਲੀਆ ਜਾਂ ਹੋਰ ਕੰਟਰੀਜ਼ ਦੇ ਵਿੱਚ ਜਿੱਥੇ ਕ੍ਰਿਸਚੀਅਨਿਟੀ ਬਹੁਤ ਵੱਡੇ ਗਿਣਤੀ ਦੇ ਵਿੱਚ ਕ੍ਰਿਸਚੀਅਨ ਭਾਈਚਾਰੇ ਦੇ ਲੋਕ ਮੌਜੂਦ ਨੇ। ਇੰਡੀਆ ਦੀ ਆਪਾਂ ਗੱਲ ਕਰੀਏ, ਹਲੇ ਬਹੁਤ ਜਵਾਨ ਹੈ ਇਹ ਧਰਮ।
ਦੇਖੋ,
ਪੰਜਾਬ ਦੇ ਵਿੱਚ ਬਹੁਤ ਥੋੜੀ ਗਿਣਤੀ ਦੇ ਵਿੱਚ ਕ੍ਰਿਸਚੀਅਨ ਭਾਈਚਾਰੇ ਦੇ ਲੋਕ ਨੇ।
ਪੂਰੇ ਪੂਰੇ ਵਰਲਡ,
ਉੱਥੇ ਜੀ ਇਹ ਚੀਜ਼ਾਂ ਨਹੀਂ, ਇੰਡੀਆ ਦੇ ਵਿੱਚ ਇੰਡੀਆ ਦੇ ਪਾਸਟਰਸ ਐਸਾ ਅਲੱਗ ਕਿਉਂ ਕਰ ਰਹੇ ਨੇ?
ਮੈਂ ਦੱਸਦਾ, ਬੇਸਿਕਲੀ ਇੰਡੀਆ, ਪੂਰੇ ਵਰਲਡ ਦੀ ਜਿਹੜੀ ਪਾਪੂਲੇਸ਼ਨ ਹੈ ਉਹ 8 ਪੁਆਇੰਟ ਕੁਛ ਬਿਲੀਅਨ ਹੈ। ਉਹਦੇ ਵਿੱਚੋਂ ਜਿਹੜੀ ਕ੍ਰਿਸਚੀਅਨਸ ਦੀ ਪਾਪੂਲੇਸ਼ਨ ਹੈ ਉਹ 2.7 ਔਰ 6 ਬਿਲੀਅਨ ਹੈ, ਜਿਹਦੇ ਵਿੱਚੋਂ ਹਾਫ ਆਫ ਦਾ ਜਿਹੜੇ ਹੈਗੇ ਆ ਉਹ ਕੈਥੋਲਿਕਸ ਹੈ ਔਰ ਹਾਫ ਆਫ ਜਿਹੜੇ ਹੈਗੇ ਪੈਂਟੀਕੋਸਟਲ ਹੈ। ਹੁਣ ਕੈਥੋਲਿਕ ਔਰ ਪੈਂਟੀਕੋਸਟਲ ਨੂੰ ਸਮਝਣ ਦੀ ਜ਼ਰੂਰਤ ਹੈ। ਅਗਰ ਅਸੀਂ ਪੂਰੇ ਵਰਲਡ ਵਾਈਡ ਦੇਖਦੇ ਹਾਂ ਤਾਂ ਕ੍ਰਿਸਚੀਅਨਿਟੀ ਦੇ ਵਿੱਚ 45,000 ਡਿਨੋਮੀਨੇਸ਼ਨਸ ਹੈ, ਯਾਨੀ ਸਾਡਾ ਫੇਥ ਇੱਕੋ ਹੀ ਹੈ, ਲੇਕਿਨ ਹਰੇਕ ਵਿਅਕਤੀ ਦਾ ਜਿਹੜਾ ਫੇਥ ਹੈ ਉਸ ਨੂੰ ਕਲਚਰ ਜਿਹੜਾ ਹੈਗਾ, ਉੱਥੇ ਦਾ ਕਲਚਰ ਜਿਹੜਾ ਹੈਗਾ ਉਹ ਅਫੈਕਟ ਕਰਦਾ। ਠੀਕ ਹੈ, ਹੁਣ ਜਿਵੇਂ ਅਸੀਂ ਪੰਜਾਬ ਦੇ ਵਿੱਚ ਆਉਂਦੇ ਹਾਂ ਤਾਂ ਅਸੀਂ ਕਹਿੰਦੇ ਹਾਂ ਤੁਸੀਂ ਪੰਜਾਬੀ ਹਾਲੇਲੂਇਆ ਬੋਲੋ। ਹੁਣ ਇਹ ਸ਼ਬਦ ਤਾਂ ਪਵਿੱਤਰ ਸ਼ਾਸਤਰ ਬਾਈਬਲ 'ਚ ਹੈ ਨਹੀਂ, ਲੇਕਿਨ ਨਹੀਂ, ਪੰਜਾਬੀ ਹਾਲੇਲੂਇਆ ਦੀ ਗੱਲ ਕਰ ਰਿਹਾ ਮੈਂ।
ਹਾਲੇਲੂਇਆ ਨਹੀਂ ਹੈ ਜੀ ਬਾਈਬਲ ਦੇ ਵਿੱਚ?
ਤਾਂ ਪੰਜਾਬੀ ਹਾਲੇਲੂਇਆ ਦਾ ਮਤਲਬ ਹੁੰਦਾ ਕਿ ਬੰਦੇ ਜਿਵੇਂ ਹੇਕ ਲਗਾ ਕੇ ਆਪਾਂ ਬੋਲਦੇ ਹੁੰਦੇ ਸੀ, ਉੱਦਾਂ ਉੱਚਾ ਕਰਕੇ ਹਾਲੇਲੂਇਆ ਬੋਲਣਾ। ਸੋ ਜਿੰਨੇ ਜਿੰਨੇ ਆਪਾਂ ਕਲਚਰ ਦੇਖਦੇ ਜਾਂਦੇ ਹਾਂ, ਜਿਵੇਂ ਰੋਮਨ ਕੈਥੋਲਿਕਸ, ਤਾਂ ਇਸ ਤੋਂ ਸਾਫ਼ ਤੌਰ 'ਤੇ ਪਤਾ ਲੱਗਦਾ ਕਿ ਰੋਮ ਦੇ ਅੰਦਰੋਂ ਚੱਲੀ ਹੋਈ ਸੰਪਰਦਾ ਜਾਂ ਚਲਾਈ ਜਾਣ ਵਾਲੀ ਸੰਪਰਦਾ ਉਹ ਰੋਮਨ ਕੈਥੋਲਿਕਸ ਹੈ, ਹੈ ਨਾ। ਇਸ ਤਰ੍ਹਾਂ ਬਹੁਤ ਸਾਰੇ ਲੋਕ ਹੈ। ਸੋ ਤੁਸੀਂ ਨਿਊਜ਼ੀਲੈਂਡ ਦੇ ਚਰਚਿਸ ਦੀ ਜਿੱਥੇ ਗੱਲ ਕਰਦੇ ਹੋ, ਉਹ ਕੈਥੋਲਿਕਸ ਲੋਕ ਹੈ। ਕੈਥੋਲਿਕ ਲੋਕਾਂ ਦਾ ਜਿਹੜਾ ਫੇਥ ਹੈਗਾ ਜਾਂ ਵਿਸ਼ਵਾਸ ਹੈਗਾ ਪ੍ਰਭੂ ਯੀਸ਼ੂ ਮਸੀਹ ਜੀ ਦੇ ਉੱਤੇ ਹੈ, ਲੇਕਿਨ ਉਹਨਾਂ ਦਾ ਕੰਮ ਕਰਨ ਦਾ ਜਿਹੜਾ ਜਾਂ ਤਰੀਕਾ ਹੈਗਾ ਉਹ ਅਲੱਗ ਤਰੀਕੇ ਨਾਲ ਹੈ। ਸੋ ਇਹ ਦੋਨੋਂ ਹੀ ਬਿਬਲੀਕਲ ਹੈ, ਹੈ ਨਾ, ਦੋਨੋਂ ਹੀ ਬਿਬਲੀਕਲ ਹੈ। ਤਾਂ ਹਰ ਇੱਕ ਬੰਦਾ ਇੱਕ ਕਹਿੰਦੇ ਨੇ ਕਿ ਪੰਜਾਬੀਆਂ ਦੇ ਅੰਦਰ ਜੋਸ਼ ਵੀ ਬਹੁਤ ਜ਼ਿਆਦਾ ਹੁੰਦਾ ਹੈ ਨਾ, ਕਿਸੇ ਵੀ ਗੱਲ ਨੂੰ ਲੈ ਕੇ ਜੋਸ਼ ਵੀ ਬਹੁਤ ਜ਼ਿਆਦਾ ਹੁੰਦਾ, ਔਰ ਉਹ ਜਿਹੜਾ ਜੋਸ਼ ਹੈ ਨਾ ਉਹ ਵਿਅਕਤੀਆਂ ਨੂੰ ਵਾਕਈ ਹੀ ਉਛਾਲਦੇ ਆ। ਪ੍ਰਭੂ ਯੀਸ਼ੂ ਮਸੀਹ ਇੱਕ ਵਾਰ ਕਹਿੰਦੇ ਆ, ਕਹਿੰਦੇ ਇੱਕ ਵਾਰ ਦੋ ਵਿਅਕਤੀ ਸੀ, ਇੱਕ ਵਿਅਕਤੀ ਨੇ 100 ਰੁਪਇਆ ਕਿਸੇ ਨੂੰ ਦੇਣਾ ਸੀ ਔਰ ਇੱਕ ਵਿਅਕਤੀ ਨੇ 500 ਰੁਪਇਆ ਦੇਣਾ ਸੀ। ਤਾਂ ਉਹ ਦੋਨੋਂ ਹੀ ਪੈਸੇ ਦੇਣ ਦੀ ਹਾਲਤ 'ਚ ਨਹੀਂ ਸੀ। ਜਿਹੜਾ ਮਹਾਜਨ ਸੀਗਾ ਤਾਂ ਉਹਨਾਂ ਨੇ ਦੋਨਾਂ ਦਾ ਕਰਜ਼ ਮਾਫ ਕਰਤਾ। ਤਾਂ ਪ੍ਰਭੂ ਜੀ ਉੱਥੇ ਸਵਾਲ ਕਰਦੇ ਆ ਆਪਣੇ ਚੇਲਿਆਂ ਨੂੰ ਵੀ ਤੁਸੀਂ ਦੱਸੋ ਵੀ ਦੋਨਾਂ 'ਚੋਂ ਜ਼ਿਆਦਾ ਪਿਆਰ ਕੌਣ ਕਰੇਗਾ? ਤਾਂ ਇੱਕ ਵਿਅਕਤੀ ਕਹਿੰਦਾ ਕਿ ਉਹ ਪਿਆਰ ਕਰੇਗਾ ਜ਼ਿਆਦਾ ਜਿਹਦੇ ਜ਼ਿਆਦਾ ਮਾਫ ਹੋਏ। ਸੋ ਜਿਹੜਾ ਜ਼ਿਆਦਾ ਵੱਡਾ ਪਾਪੀ ਹੁੰਦਾ ਔਰ ਜਦੋਂ ਉਸ ਦਾ ਪਰਮੇਸ਼ਵਰ ਦੇ ਨਾਲ ਮਿਲਾਨ ਹੁੰਦਾ ਤਾਂ ਉਹ ਬੜੀ ਉੱਚੀ ਉਛਲ ਉਛਲ ਕੇ ਪਰਮੇਸ਼ਵਰ ਦੀ ਜਿਹੜੀ ਆਰਾਧਨਾ ਉਹ ਕਰਦਾ ਹੈ ਤੇ ਉਹ ਕਰਦਾ ਰਹੇਗਾ।
ਬਹੁਤ ਬਹੁਤ ਸ਼ੁਕਰੀਆ pastor ਜੀ, ਬਹੁਤ ਧੰਨਵਾਦ।
Thank you, thank you. ਪਰਮੇਸ਼ਵਰ ਤੁਹਾਨੂੰ ਆਸ਼ੀਸ਼ ਬਰਕਤ ਦੇਣ। ਮੈਰੀ ਕ੍ਰਿਸਮਸ। ਔਰ ਮੇਰਾ ਨਮਨ ਸ਼ਹੀਦੀ ਦਿਹਾੜਿਆਂ ਦੇ ਚੱਲਦੇ ਉਹਨਾਂ ਚਾਰ ਸਾਹਿਬਜ਼ਾਦਿਆਂ ਜੀ ਨੂੰ ਜਿਨ੍ਹਾਂ ਨੇ ਆਪਣੇ ਕੌਮ ਦੀ ਖਾਤਰ, ਪੰਥ ਦੀ ਖਾਤਰ ਇਸ ਸੰਸਾਰ ਦੇ ਵਿੱਚ ਆਪਣੇ ਫਾਨੀ ਸਰੀਰ ਨੂੰ ਦਿੱਤਾ ਔਰ ਸਾਡੇ ਲਈ ਸ਼ਹਾਦਤ ਦਿੱਤੀ। ਸਭ ਨੂੰ ਜੈ ਮਸੀਹ ਦੀ।